ਮੋੜ ਤੇ ਲਿਆਵਾਂ।
ਵੇਖ ਘੱਗਰ ਨਦੀ ਦਾ ਪਾਣੀ ਕਿਵੇਂ ਜਾਂਦਾ ਈ, ਛਾਂ ਛਾਂ ਕਰਦਾ। ਅੱਛਾ, ਆਹ ਲਾਏ ਸੋਲਰ ਊਰਜਾ ਵਾਲੇ ਯੰਤਰ।
ਹਾਂ,
ਤੇ ਪੂਰੀ ਸਫਾਈ ਹੈ ਨਾ
ਪੂਰੀ ਸਫਾਈ ਹੈ ਤੇ ਪਾਣੀ ਵਧੀਆ ਆਉਂਦਾ।
ਇੱਥੇ। ਕੋਈ ਪਿੰਡ ਪੁੰਡ ਵਾਲਿਆਂ ਨੇ ਸੋਚਿਆ ਕਿ ਨਹੀਂ ਪੁਲ ਬਣਾਉਣ ਦਾ?
ਸੋਚਣਗੇ।
ਹੈਂ?
ਇੱਥੇ ਬਹਿ ਜਾਂਦੇ, ਇੱਥੇ ਆ ਕੇ ਤੇ ਥੱਲੇ, ਇਹ ਥੱਲੇ ਆ ਕੇ ਬਹਿ ਜਾਂਦੇ ਆ ਕਈ।
ਅੱਛਾ ਅੱਛਾ, ਵੇਖਣ ਨੂੰ।
ਉਹ ਨਹੀਂ, ਇੱਥੇ ਰੋਟੀ ਰਾਟੀ ਖਾਂਦੇ ਜਿਹੜੇ ਇੱਥੇ ਹੁੰਦੇ ਆ।
ਹਾਂ, ਛਾਂ ਆ ਜਾਂਦੀ ਹੈ।
ਹਾਂਜੀ।
ਸਰੋਂ ਵੇਖ ਕਿੱਡੀ ਵਧੀਆ। ਆਹ ਤੇ ਤਗੜਾ ਪ੍ਰੋਜੈਕਟ ਲਾਇਆ ਹਨਾ। ਉਹ ਜੀ ਮੋਟਰ ਲਾਈ ਏ, ਮਾਲਕ ਤੇ ਹੈ ਨਹੀਂ, ਪਤਾ ਨੀ ਕਿੰਨੇ ਐਚ ਪੀ ਦੀ ਏ। ਕਨੈਕਸ਼ਨ ਹੋਣਾ ਹੈ ਨਾ ਇਹਦਾ।
ਹੋਣਾ ਇਹ।
ਚਲਾਉਂਦੇ ਵੀ ਕਿ ਨਹੀਂ? ਵੇ ਵੇਖੀ ਚੱਲਦੀ ਹਾਲੇ।
ਹਮ, ਇੱਥੋਂ ਚੱਕਦੀ ਆ ਪਾਣੀ ਥੱਲੋਂ।
ਅੱਛਾ, ਥੱਲਿਓਂ ਚੱਕ ਲੈਂਦੇ ਨੇ। ਅੱਛਾ, ਨਾਲੀ ਤੋਂ ਚੱਕ ਕੇ।
ਹਾਂਜੀ, ਇਹ ਤੇ ਇਹ ਪਾਣੀ ਦਿੰਦੇ।
ਹੂੰ।
ਉਹ ਉੱਪਰਾਂ ਲੱਗੇ ਨੇ, ਉਹ ਲੱਕੜ ਵੱਢਣ ਦੇ ਆ।
ਸਰੋਂ ਵੇਖ ਕਿੱਡੀ ਸੋਹਣੀ ਹੈ।
ਹਾਂ,
ਇਹ ਮਤਲਬ ਤੁਹਾਡੇ ਪਿੰਡ ਵਾਲਿਆਂ ਦੀ ਆ ਜ਼ਮੀਨ?
ਸਾਡੇ ਪਿੰਡਾਂ ਦੇ ਹੀ ਆ।
ਸਰੋਂ ਵੇਖੋ ਕਿੱਡੀ ਸੋਹਣੀ ਹੈ,
ਹੂੰ।
ਹਰਿਆਲੀ ਹਰਿਆਲੀ ਸਾਰੇ ਬੰਨੇ। ਅੱਛਾ, ਮਤਲਬ
ਇੱਥੇ ਸਰੋਂ ਹੀ ਹੈ, ਇੱਧਰ ਸਾਰੀ ਸਰੋਂ ਹੈ, ਉਹ ਵੇਖੋ ਸਾਰੀ ਸਰੋਂ ਹੀ ਹੈ ਟੋਟਲ।
ਥੱਲਿਓਂ ਨਾਲੀ ਚੋਂ ਨਾਲੀ ਵਾਲਾ ਪਾਣੀ, ਮੈਨੂੰ ਲੱਗਦਾ ਉਹਦਾ ਕਨੈਕਸ਼ਨ ਲੈ ਕੇ ਲਾਈਟ ਦਾ ਨਾਲੀ ਵਾਲਾ ਪਾਣੀ ਚੱਕਦੇ ਨੇ ਹਨਾ।
ਹਾਂਜੀ।
ਆਹ ਜਿਹੜੀ ਪੈਪ ਇੱਥੇ ਥੱਲੇ ਸੱਟ ਲੈਂਦੇ ਨੇ।
ਆ ਦੇਖੋ ਇੱਧਰ ਸਰੋਂ ਹੀ ਸਰੋਂ ਹੈ ਸਾਰੇ ਬੰਨੇ, ਇੱਧਰ ਵੀ ਤੋੜ ਤੋੜ ਸਰੋਂ ਹੀ ਹੈ।
ਹੂੰ ਹੂੰ ਮਤਲਬ ਸਰੋਂ ਯਾਰ ਜੇ ਸਹੀ ਰੇਟ ਰਹਿ ਜੇ ਤੇ ਕਣਕ ਦੇ ਬਰਾਬਰ ਨਿਕਲ ਜਾਂਦੀ ਹੈ।
ਹਾਂਜੀ।
ਤੇ ਜਿਹੜੇ ਵੀਰ ਵੀਡੀਓ ਵੇਖ ਰਹੇ ਨੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰੋ।
ਉਹ
ਵੇਖੋ ਸਰੋਂ ਵੇਖ ਵੀਰ, ਉਹ ਪਾਰ ਵੀ ਬਹੁਤ ਸਰੋਂ ਹੈ। ਤੇ ਆ ਘੱਗਰ ਨਦੀ, ਪਿੰਡ ਹੈ ਮਾਊ ਖੇੜਾ। ਤੇ ਆ ਲੋਕੀ ਕਣਕਾਂ ਤੇ ਬੀਜਣ ਦੇ ਨੇ, ਚਲੋ ਕਿਸਾਨ, ਪਰ ਜੇ ਸਰੋਂ ਵੀ ਨਿਕਲ ਜੇ ਤੇ ਕਣਕ ਦੇ ਬਰਾਬਰ ਹੀ, ਕੀ ਕਈ ਵਾਰ ਜ਼ਿਆਦਾ ਵੀ ਨਿਕਲ ਜਾਂਦੀ।
ਦਾ ਫੁੱਲ ਹੋ ਜੇ।
ਸਰੋਂ ਦੀ ਕੋਈ ਮਾੜੀ ਨਹੀਂ ਗੀ ਖੇਤੀ।
ਵਧੀਆ।
ਜਦੋਂ ਆਇਆ ਸੀ ਪਾਣੀ ਫੇਰ ਤਾਂ ਲੱਗ ਗਿਆ ਸੀ ਨਾਲ ਬੰਨਾਂ ਦੇ ਉਦੋਂ ਪੂਰਾ ਹੈ।
ਹੂੰ, ਪੂਰਾ ਲੱਗ ਗਿਆ ਉਦੋਂ।
ਹੂੰ ਬਈ ਜਦੋਂ ਥੋੜਾ ਪਾਣੀ ਏ ਉਦੋਂ ਨਿਕਲ ਜਾਂਦੇ ਨੇ ਐ ਨੂੰ। ਇੱਧਰ ਕਿੱਧਰ ਨੂੰ ਜਾਂਦੇ ਨੇ ਪਾਰ? ਉਧਰ ਕਿਹੜਾ ਪਿੰਡ ਹੋਰ ਨਾਲ?
ਨਗਰਾਣਾ।
ਅੱਛਾ, ਨਗਰਾਣਾ ਲੱਗਦਾ ਹੈ।
ਇੱਧਰ ਨਗਰਾਣਾ ਹੈਗਾ, ਇੱਧਰ ਨੂੰ ਚੱਲ ਜਾਂਦੇ ਆ।
ਅੱਛਾ ਅੱਛਾ, ਸਾਹਮਣੇ ਨਗਰਾਣਾ, ਉਹ ਬੰਨ ਟੱਪ ਕੇ ਨਗਰਾਣਾ ਆ ਜਾਂਦਾ ਹੈ।
ਹੂੰ ਹੂੰ।
ਪਰਾਂ ਜੀਵਾ ਨਗਰ, ਰਾਣੀਆਂ, ਸਰਸਾ। ਅੱਛਾ, ਐ ਨੂੰ ਤੁਰ ਜਾਂਦੇ। ਹੁਣ ਥੋੜਾ ਜਿਹਾ ਚੜ ਗਿਆ, ਹਾਲੇ ਵੀ ਟੱਪ ਜਾਂਦੇ ਨੇ ਹਨਾ।
ਟੱਪ ਜਾਂਦੇ ਆ ਇੱਥੋਂ, ਜਿਹੜਾ ਉਹ ਪੁਲ ਵੇਖਦਾ ਨਾ ਉੱਥੇ, ਉਹ ਚੱਕ ਤੋਂ ਪਹਿਲਾਂ ਉੱਥੇ ਸਾਰੀ ਰਾਹ ਉਹਨੇ, ਕਈ ਟਪਾ ਦਿੰਦੇ ਆ, ਕਈ ਨਹੀਂ ਟਪਾਉਂਦੇ, ਕਈ ਰਿਸਕ ਲੈ ਲੈਂਦੇ ਆ।
ਹੂੰ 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 ਮਤਲਬ ਸਾਰੀ ਉਂਝ ਵੀ ਵਿੱਚ ਜ਼ਿਆਦਾ ਸਰੋਂ ਹੀ ਲਾਈ ਲੋਕਾਂ ਨੇ ਹਨਾ।
ਹੂੰ,
ਤੇ ਕਣਕ ਵੀ ਲਾਈ ਹੋਈ ਏ, ਪਰ ਥੋੜੀ ਏ।
ਕਣਕ ਥੋੜੀ ਹੈ।
ਹੂੰ। ਇਹ ਸਾਰਾ ਵੀਰ ਜੀ ਘੱਗਰ ਦਰਿਆ ਏ ਤੇ ਜਦੋਂ ਪਾਣੀ ਆਉਂਦਾ, ਝੋਨਿਆਂ ਦੇ ਟਾਈਮ ਆਉਂਦਾ ਜ਼ਿਆਦਾ ਇੱਥੇ, ਮਤਲਬ ਬੰਨ ਬੁੰਨ ਨਹੀਂ ਮਾਰੇ, ਗਾਂਹ ਕਿਤੇ ਜ਼ਿਆਦਾ ਜਾ ਕੇ
ਉਹ ਉਹ ਉੱਥੇ ਇੰਜਨ ਲੱਗਾ ਐਂ ਥੱਲੋਂ ਦੀ ਜਾਣਾ ਜਾਣਾ।
ਮਾਰੇ ਹੋਏ। ਅੱਛਾ, ਜਿਹੜਾ ਵਿੱਚ ਵੀ ਪਾਣੀ ਜ਼ਿਆਦਾ ਇਹਦਾ ਚ- ਵਧੀਆ ਰਹਿੰਦਾ ਸਗੋਂ ਹਨਾ, ਘੱਗਰ ਦਾ ਪਾਣੀ ਕਣਕਾਂ ਕੁਣਕਾਂ ਨੂੰ ਲਾਉਣ ਨੂੰ ਵਧੀਆ। ਮਤਲਬ ਉਂਝ ਮੋਟਰਾਂ ਦਾ ਘੱਟ ਵਰਤਦੇ ਹੋਣੇ, ਇੱਥੋਂ ਚੱਕ ਕੇ ਜ਼ਿਆਦਾ ਵਰਤਦੇ ਨੇ।
ਹਾਂਜੀ।
ਹੂੰ ਹੂੰ ਸੋਹਣਾ ਏਰੀਆ। ਵੀਰੇ, ਪਿੱਛੇ ਜੇ ਜਿਹੜੀ ਐਲਨਾਬਾਦ ਵੱਡੇ ਪੁਲ ਤੇ ਜਿਹੜੀ ਪੰਚਾਇਤ ਹੋਈ ਸੀ ਬਹੁਤ ਵੱਡੀ, ਇਸ ਘੱਗਰ ਨਦੀ ਬਾਰੇ ਹੀ ਹੋਈ ਸੀ, ਜਿੱਥੇ ਕਾਫੀ ਪਿੰਡਾਂ ਦੇ ਲੋਕ ਇਕੱਠੇ ਹੋਏ ਸਨ ਤੇ ਜਿਹਦੇ ਵਿੱਚ ਜਸਕਰਨ ਸਿੰਘ ਕੰਗ ਸਰਪੰਚ ਐਸੋਸੀਏਸ਼ਨ ਦੇ ਪ੍ਰਧਾਨ ਤੇ ਗੁਰਿੰਦਰ ਭੱਟੀ ਜੀ ਕਿਸਾਨ ਏਕਤਾ ਮੋਰਚਾ ਐਲਨਾਬਾਦ ਤੋਂ, ਇਹ ਮੁੱਦਾ ਉਠਾਇਆ ਸੀ ਕਿ ਆਹ ਜਿਹੜਾ ਨਦੀ 'ਚ ਜਿਹੜੀ ਜਗ੍ਹਾ ਪਈ ਹੈ, ਇੱਥੇ ਖੁਦਾਈ ਹੋ ਸਕੇ, ਆਹ ਜਿਵੇਂ ਥਾਂ ਪਏ ਨੇ, ਇਹ ਥੋੜਾ ਡੂੰਘਾ ਕੀਤਾ ਜਾਵੇ, ਜਿਹੜੀਆਂ ਆਲੇ ਦੁਆਲੇ ਕਿਸਾਨਾਂ ਦੀਆਂ ਫਸਲਾਂ ਨਾ ਡੁੱਬਣ। ਤੇ ਹਾਲੇ ਕੋਈ ਬਹੁਤੀ ਗੱਲ ਸੁਣੀ ਨਹੀਂ ਸਰਕਾਰ ਨੇ, ਪਰ ਕੋਸ਼ਿਸ਼ ਚੱਲਣ ਦੀ ਹੈ ਕਿ ਇਹਦੇ ਵੱਧ ਤੋਂ ਵੱਧ ਖੁਦਾਈ ਹੋ ਜੇ ਤੇ ਜਿਹੜੀ ਹਰ ਸਾਲ ਡੁੱਬਦੀਆਂ ਫਸਲਾਂ ਉਹ ਬਚ ਸਕਣ। ਤੇ ਮੁੱਦਾ ਸਾਰਿਆਂ ਨੂੰ, ਆਪਾਂ ਨੂੰ ਵੀ ਰਲ ਮਿਲ ਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ। ਤੇ ਜਿਹੜੀ ਸਰਕਾਰ ਆਪਣੀ ਗੱਲ ਨਹੀਂ ਸੁਣ ਰਹੀ, ਇੱਥੋਂ ਰਾਹ ਵੀ ਹੈਗੇ ਨੇ, ਕੋਈ ਵੱਡੀ ਕੋਈ ਦਿੱਕਤ ਵੀ ਕੋਈ ਨਹੀਂ ਗੀ ਖੁਦਾਈ ਕਰਨ 'ਚ, ਆਲੇ ਦੁਆਲੇ ਰਾਹ ਲੱਗਦੇ ਨੇ, ਇੱਥੋਂ ਵਧੀਆ ਟਰਾਲੀ ਟਰੈਕਟਰ ਆ ਸਕਦੇ ਨੇ ਤੇ ਜਾ ਸਕਦੇ ਨੇ। ਡੋਲੂ ਕਿਰਾਏ ਦਾ ਕਹਿੰਦੇ ਨੇ, ਡੋਲੂ ਕਿਰਾਇਆ ਇੱਥੇ ਚਲਾਉਣਾ ਸੌਖਾ ਨਹੀਂ ਗਾ ਤੇ ਇਹ ਖੁਦਾਈ ਮਸ਼ੀਨ ਨਾਲ ਹੀ ਹੋ ਸਕਦੀ ਹੈ, ਜੇਸੀਬੀ ਨਾਲ। ਤੇ ਵੀਡੀਓ ਕਿਵੇਂ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰਿਓ। Thank you, ਧੰਨਵਾਦ ਜੀ। ਲੈ ਮਿੱਤਰਾ, ਸੱਪ ਵੀ ਆ ਗਿਆ।
<laughs>
ਚੜ੍ਹ ਜਾ, ਚੜ੍ਹ ਜਾ ਚੜਾਈ। ਕਿੱਧਰ ਗਿਆ ਈ?
ਪਿੱਛੇ ਬਹਿ ਜਾਏਗਾ ਕਿ ਨਹੀਂ? ਚੜੇਗਾ ਤਾਂ ਜੇ।
ਚੱਲ ਆਇਆ, ਭੱਜ ਲਈ ਜ਼ਰੂਰ, ਪਿੱਛੇ ਚਮੇੜਨਾ ਹੀ।